ਬੋਲ।
ਖੋਲ
ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਗਾਂ ਦੀ ਵੀਡੀਓ ਬਣਾਈ ਆ ਬਾਈ। ਕਿਹੜਾ ਸੂਆ ਸੂਈ ਆ ਬਾਈ ਇਹ?
ਬਾਈ, ਦੂਜਾ ਸੂਆ ਸੂਈ ਹੈ ਨਾ ਚੱਲ ਬਤੋ, ਇਹਨੂੰ ਤੀਜਾ ਦਿਨ ਅੱਜ ਸੂਈ ਨੂੰ ਬਾਈ।
ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ? ਤੇ ਠੰਡੀ ਸੀਲ ਦੇਖੋ ਬਾਈ, ਬੱਚੇ ਨੇ ਫੁੱਲ ਵੀਡੀਓ ਧਾਰਾਂ ਮਾਰੀਆਂ, ਬਾਈ ਨੇ ਵੀ ਮਾਰੀਆਂ, ਤੇ ਬੱਚਾ ਖੋਲੀ ਫਿਰਦਾ, ਕੋਈ ਚੱਕਰ ਹੀ ਨਹੀਂ।
ਪੂਰੀ ਠੰਡੀ ਸੀ।
ਇਹ ਨਹੀਂ ਹੈਗਾ ਭੱਜੂ ਨੱਠੂ ਵੀ, ਮੌਜ ਨਾਲ ਤੁਰੀ ਜਾਂਦੀ ਆ। ਮਗਰ ਕਰਮ ਵਾਲੀ ਲੈ ਚੈੱਕ ਕਰ ਸਕਦਾ। ਕੁਆਲਿਟੀ ਆ ਗਈ ਬਾਈ ਇੱਕ ਨੰਬਰ, ਲੇਵਾ ਆ ਗਿਆ ਫੀਟਿੰਗ ਵਾਲਾ। ਕਿੰਨਾ ਬੋਲਾ ਬਾਈ ਹੁਣ ਹਾਜ਼ਰ?
ਹੁਣ ਚੌਦਾਂ ਕਿਲੋ ਬੋਲਾ ਬਾਈ, ਦੁੱਧ ਦੇ ਦੂਗੀ ਅਠਾਰਾਂ ਕਿਲੋ।
ਠੀਕ ਹੈ। ਤੇ ਮੁੱਲ ਵੀ ਜਿਹੜਾ ਬਾਈ ਰੱਖਿਆ ਨਾ, ਤੁਸੀਂ ਮੰਨੋਗੇ ਵੀ ਇੰਨਾ ਜਾਇਜ਼ ਮੁੱਲ ਹੈਗਾ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂ, ਬਾਕੀ ਧਾਰਾਂ ਲੈ ਆਪਾਂ ਵਿਹੜੇ ਦੇ ਵਿਚਾਲੇ ਮਾਰ ਦਿੰਦੇ ਆ ਬਾਈ।
ਲੈ ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾਂ ਮਾਰੀ ਜਾਂਦਾ ਬਾਈ, ਕਰਮ ਵਾਲੇ ਨੂੰ ਕੋਈ ਚੱਕਰ ਹੀ ਨਹੀਂ।
ਲੈ ਲੈ
ਠੰਡੀ ਸੀਲ ਤੇ ਸਾਊ ਸੀਲ ਤਾਂ ਇੰਨੀ ਕਾ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ।
ਲੈ ਲੈ
ਲੱਤ ਦਾ ਚੱਕਣ ਦਾ ਪਤਾ ਹੀ ਨਹੀਂ ਵੀ ਕਿਵੇਂ ਚੱਕਣੀ ਆ ਕਿ ਨਹੀਂ ਬਾਈ।
ਲੈ, ਨਾਲੇ ਬੱਚਾ ਅੰਦਰ ਖੜਾ ਬਾਈ, ਵਿਹੜੇ ਦੇ ਵਿਚਾਲੇ ਖੜੀ ਹੈ ਬੈੜ।
ਕਿਆ ਬਾਤ ਆ, ਲੈ ਨਾੜਾਂ ਨੂੜਾਂ ਚੈੱਕ ਕਰੋ, ਠੰਡੀ ਸੀਲ ਚੈੱਕ ਕਰੋ, ਫੁੱਲ ਆ ਕਰਮ ਵਾਲੀ।
ਲੈ
ਤੇ ਜਿਹੜਾ ਮੁੱਲ ਜਮਾਂ ਹੀ ਜਾਇਜ਼ ਆ ਬਾਈ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਅੱਜ ਦੇ ਦੇਣੀ ਆ।
ਮੋੜ ਲਿਆ ਪੁੱਤ।
ਕਿੰਨਾ ਦੁੱਧ ਪਾ ਦੂ ਬਾਈ ਐਸਟੀਮੇਟ ਜਾਂ?
ਬਾਈ ਦੁੱਧ ਆਪਾਂ ਬਾਹਲਾ ਦਾ ਕਰੇ, ਚੰਗੀ ਕੇਅਰ ਵਾਲਾ ਬੰਦਾ ਹੋਇਆ ਤਾਂ ਵੀਹ ਕਿਲੋ ਨਹੀਂ, ਅਠਾਰਾਂ ਕਿਲੋ ਦਾ ਅਗਲਾ ਖੁੱਲਾ ਮੰਨ ਕੇ ਲੈ ਜੀ।
ਠੀਕ ਆ, ਠੀਕ ਆ ਬਾਈ।
ਅਠਾਰਾਂ ਕਿਲੋ ਤਾਂ ਗਾਰੰਟੀ ਤੇ ਲੈ ਜੇ ਬੰਦਾ। ਹਾਂ,
ਪਿੰਡ ਹੈਗਾ ਵੀਰ ਦਾ ਜਿਉਂਦ ਬਾਈ, ਜ਼ਿਲ੍ਹਾ ਇਹਨੂੰ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਨੂੰ ਤਪਾ ਵੀ ਰਹਿ ਜਾਂਦਾ, ਜੇ ਇਧਰੋਂ ਆਉਣਾਗਾ ਮੰਨ ਕੇ ਚਲੋ ਚੌ ਵੀ ਰਹਿ ਜਾਂਦਾ, ਬੱਲੋ ਵੀ ਰਹਿ ਜਾਂਦਾ, ਪਿੱਥੋਂ ਪਿੰਡ ਵੀ ਨੇੜੇ ਹੀ ਰਹਿ ਜਾਂਦਾ ਬਾਈ।
ਬਾਕੀ ਫੁੱਲ ਕੱਦ ਵਾਲੀ ਹੈ ਬਾਈ, ਕੋਈ ਛੋਟੀ ਮੰਨ ਕੇ ਨਾ ਲਵੇ।
ਹਾਂ, ਛੋਟੀ ਮੰਨ ਕੇ ਨਾ ਆਇਓ ਬਾਈ, ਫੁੱਲ ਵੱਡੀ।
ਲੈ ਆਪਾਂ ਦੂਜੇ ਪਾਸੇ ਖੜੇ ਆ, ਲੈ ਇੱਧਰ ਦਿਖਾ ਦੇ ਬਾ।
ਲੈ ਕੱਦ ਦਾ ਆਪਾਂ ਬਾਈ ਅੰਦਾਜ਼ਾ ਦਬਾ ਨੇ।
ਲੈ ਫੁੱਲ ਕੱਦ ਵਾਲੀ ਹੈਗੀ, ਛੋਟੀ ਨਹੀਂ।
ਹੂੰ, ਛੋਟੀ ਨਹੀਂ ਹੈਗੀ। ਤੇ ਬਾਈ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ, ਠੀਕ ਹੈ ਬਾਈ।